ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। Welcome ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਸਵੇਰ ਦੇ ਵਿੱਚ ਸਾਢੇ ਨੌ ਤੇ ਦੇਖੋ ਮਾੜੀ ਮਾੜੀ ਅੱਜ ਕੋਰਾ ਪਿਆ, I think so ਹਨਾ, ਸਨੋ ਦੀ ਸ਼ੁਰੂਆਤ ਮੇਬੀ। ਸਰੀ 'ਚ ਸਨੋ ਪੈ ਜੇ ਇਸ ਸਾਲ, ਸਨੋ ਹੀ ਨਹੀਂ ਪੈ ਰਹੀ। ਵਾਈਟ ਵਾਈਟ ਹੋਇਆ ਪਿਆ, ਸੋਹਣਾ ਲੱਗ ਰਿਹਾ। ਧੁੱਪ ਵੈਸੇ ਨਿਕਲੀ ਹੋਈ ਆ, ਪਤਾ ਹੈਗੀ ਮਤਲਬ ਠੰਡ ਜਿੰਨੀ ਵੀ ਆ, ਤੇ ਫਿਰ ਵੀ ਅਸੀਂ ਆ ਰਹੇ ਹਾਂ ਬਾਹਰ। ਘਰੇ ਕੀ ਕਰਨਾ ਸਾਰਾ ਦਿਨ ਬੈਠ ਕੇ। Ratan ਨੂੰ ਅੱਜ ਥੋੜਾ ਜਿਹਾ ਐਕਸਟਰਾ ਹੀ ਮੈਂ ਪੈਕ ਕੀਤਾ, ਟੋਪੀ ਦੇ ਕੇ ਹੁੱਡੀ ਉੱਪਰ ਪਾਈ ਇਹਦੀ ਮੋਟੀ, ਮਤਲਬ ਇਹ 'ਚ ਠੰਡ ਨਹੀਂ ਲੱਗਦੀ। ਕੈਪ ਵੀ ਦਿੱਤੀ ਨਾਲ, ਹੁੱਡੀ ਦੀ ਕੈਪ ਵੀ ਦਿੱਤੀ ਆ, ਸਾਕਸ, ਸ਼ੂਜ਼ ਪ੍ਰੋਪਰ ਪੈਕ ਕੀਤਾ। ਪਜਾਮੇ ਦੇ ਥੱਲੇ ਵੀ ਇੱਕ ਨਿੱਕਰ ਪਾਈ ਹੋਈ ਮੋਟੀ, ਕਿ ਠੰਡ ਨਾ ਲੱਗੇ ਗਧੇ ਜਿਹੇ ਨੂੰ, ਗਧੇ ਨੂੰ ਉਹਨੂੰ ਠੰਡ ਨਾ ਲੱਗੇ। ਲਓ ਜੀ, ਚੱਲਿਆ ਬਾਹਰ। ਆ ਸਾਡਾ ਗਲਤੀ ਨਾਲ ਸਟਰੋਲਰ ਰਾਤ ਇੱਧਰ ਰਹਿ ਗਿਆ, ਇੱਥੇ ਨਹੀਂ ਹੋਇਆ। ਹੁਣ ਇਹ ਗਿੱਲਾ ਹੋਊਗਾ, ਹੁਣ ਧੁੱਪੇ ਪਿਆ ਰਿਹਾ ਨਾ, ਸੈੱਟ ਹੋ ਫੇਰ ਅਸੀਂ ਇਹਨੂੰ ਅੱਜ ਤੋਂ ਨਾ ਅੰਦਰ ਹੀ ਰੱਖਿਆ ਕਰਾਂਗੇ, ਕਿਉਂਕਿ ਪਤਾ ਨਹੀਂ ਸਨੋ ਸਨੋ ਪੈ ਜੇ ਫਿਰ ਔਖਾ ਹੋ ਜਾਣਾ ਇਹਦਾ। ਉੱਦਾਂ ਵੀ ਗੰਦਾ ਹੋਇਆ ਪਿਆ, ਸਾਫ਼ ਕਰਦੇ ਹਾਂ ਅੱਜ ਇਹਨੂੰ। ਅੱਜ ਅਸੀਂ ਇਹ ਕੰਮ ਕਰਦੇ ਹਾਂ, ਅੱਜ ਅਸੀਂ ਘਰੇ ਰਹਿ ਕੇ ਕਿਤੇ ਨਹੀਂ ਜਾਣਾ, ਅੱਜ ਅਸੀਂ ਇਹੋ ਜਿਹੇ ਕੰਮ ਕਰਾਂਗੇ ਨਿੱਕੇ ਨਿੱਕੇ, ਕਿਉਂਕਿ ਇਹੀ ਨਹੀਂ ਨਿਬੜਦਾ। Ratan ਦੀ ਗੱਡੀ ਵੀ ਰਾਤ ਬਾਹਰ ਹੀ ਸੀ, ਮੈਂ ਜਾਣ ਕੇ ਨਹੀਂ ਲੈ ਕੇ ਗਈ ਅੰਦਰ। ਗੱਡੀ ਹੀ ਭਜਾਈ ਰੱਖਦਾ ਰਹਿੰਦਾ ਇੱਧਰ ਉੱਧਰ, ਬੈੱਡ ਤੇ ਚੜਾ ਲਈ, ਉੱਧਰ ਲੈ ਗਿਆ ਉੱਧਰ। ਹੁਣ ਨਹੀਂ ਠੰਡ ਲੱਗ ਰਹੀ, ਸਵੇਰੇ ਲੱਗ ਰਹੀ ਸੀ ਪਰ ਹੁਣ ਐਂ ਬਿਲਕੁਲ ਠੰਡ ਨਹੀਂ ਲੱਗ ਰਹੀ। ਸ਼ਾਇਦ ਧੁੱਪ ਬਹੁਤ ਤਕੜੀ ਆ, ਤਾਈਆਂ ਕੋਰਾ ਕਾਰਾ ਸਾਰਾ ਚਲਿਆ ਗਿਆ। ਹਾਂਜੀ, ਮੂੰਗਫਲੀ ਖਾਣੀ ਆ? ਲਓ ਲਓ ਜੀ, ਅਸੀਂ ਤਾਂ ਲਿਆਏ, ਥੋੜ੍ਹੀ ਜਿਹੀ ਮੂੰਗਫਲੀ ਪਈ ਆ, ਧੁੱਪੇ ਬਹਿ ਕੇ ਖਾਂਦੇ ਆ, ਪੂਰੀ ਕਰੜੀ ਧੁੱਪ ਆ। ਆ ਜਾਓ, ਨਾਲ ਅਸੀਂ ਲਿਆਂਦਾ ਆਪਦਾ ਪਾਣੀ ਫॉर ਹਾਈਡਰੇਸ਼ਨ। ਮੈਂ ਵੀ Ratan ਦੀ ਬੋਟਲ 'ਚ ਹੀ ਪਾਣੀ ਪੀਂਦੀ ਰਹਿੰਦੀ ਹਾਂ, ਕਿਉਂਕਿ ਮੈਨੂੰ ਆਪਣੀ ਬੋਟਲ ਦੀ ਘਾਲ ਹੋ ਜਾਂਦੀ ਅੱਜ ਕੱਲ੍ਹ, ਫਿਰ Ratan ਦੀ ਬੋਟਲ ਨਾਲ ਹੀ ਕੰਮ ਚਲਾ ਲਈਦਾ। ਲਓ ਜੀ, Ratan ਵੀ ਰੈਡੀ ਮਾਂ ਪੀਣ। Ratan ਦੀ ਕਿਊਟ ਜਿਹੀ ਸਮਾਈਲ। ਹਾਂਜੀ ਹਾਂਜੀ ਹਾਂਜੀ, ਲਿਆਓ ਲਿਆਓ ਲਿਆਓ, ਖੋਲ ਦਿੰਨੇ, ਲਿਆਓ ਲਿਆਓ ਜੀ। Ratan ਹੁਣ ਖਾਊਗਾ ਮੂੰਗਫਲੀ, ਧੁੱਪ ਦਾ ਆਨੰਦ। ਇਹ ਜੋ ਇਹ ਜੋ ਇਹ ਜੋ ਇਹ ਜੋ ਡਿੱਗਤੀ, ਇਹ ਜੋ ਇਹ ਜੋ ਡਿੱਗਤੀ, ਆ ਲੈ ਆ ਲੈ ਆ ਲੈ ਆ ਲੈ। ਇਹ ਨਹੀਂ ਪੱਤ ਰੱਖਣਾ ਹੁੰਦਾ, ਇਹਨੂੰ ਰਹਿਣ ਦੇ, ਇਹ ਨਹੀਂ ਖਾਂਦੇ ਹੁੰਦੇ, ਉਹਨੂੰ ਐਂ ਵੀ ਇਹ ਵੀ ਖਾਂਦੇ, ਇਹ ਨਹੀਂ। ਇਹ ਜੋ ਲੈ ਲਓ, ਇਹ ਜੋ ਇਹ ਜੋ ਕਿਹੜੀ ਭਾਸ਼ਾ ਬੋਲਦਾ ਰਤਨ? ਰਤਨ ਸਾਈਕਲ ਨਾਲ ਲੈ ਰਿਹਾ ਸੀ ਇਸ ਨਾਲ ਪੰਗੇ। ਮੈਂ ਇੱਥੇ ਹੀ ਏਦਾਂ ਟੇਢਾ ਕਰਤਾ, ਮੈਂ ਕਿਹਾ ਆਪੇ ਖੇਡੀ ਚੱਲੂਗਾ। ਨਹੀਂ ਉੱਥੇ ਖੜਾ ਸੀ ਤੇ ਇਹ ਹੁਣ ਪੁਸ਼ ਕਰਦਾ ਸੀ, ਮੈਨੂੰ ਐਂ ਸੀ ਡਿੱਗ ਨਾ ਪਵੇ। ਕੱਪੜੇ ਲਵੇੜੇ ਹੋਏ ਆ ਕਿਉਂਕਿ ਕਿਆਰੀ 'ਚ ਵੜ ਗਏ ਥੋੜਾ ਚਿਰ ਪਹਿਲਾਂ, ਡਿੱਗ ਪਿਆ। ਕਦੇ ਕਦੇ ਚੜਦਾ ਟਰੰਪਲਿਨ ਤੇ, ਸ਼ੁਕਰ ਆ ਕਦੇ ਅੱਜ ਦਿਲ ਕਰਿਆ ਇਹਦਾ। ਐ ਮੈਂ ਪੁੱਛਾ ਪੁੱਛਾ ਪਾਸੇ ਕਰਦਾ। ਸਵੇਰੇ ਇੰਨੀ ਠੰਡ ਸੀ, ਇਹਦੇ ਵਿੱਚ ਪਾਣੀ ਜਿਹੜਾ ਪਾਉਣ ਵਾਲਾ ਹੁੰਦਾ ਬੂਟਿਆਂ ਨੂੰ, ਉਹਦੇ 'ਚ ਬਰਫ਼ ਜੰਮੀ ਪਈ ਆ ਪੂਰੇ ਪੀਸ ਹੈ ਨਾ। ਰਤਨ ਹੁਣ ਪੰਗੇ ਲੈਂਦਾ ਸੀਗਾ, ਇੰਨਾ ਸਿਆਣਾ ਰਤਨ। ਸੋ ਰਤਨ ਨੂੰ ਮੈਂ ਸਿਖਾਇਆ ਹੋਇਆ ਕੋਈ ਚੀਜ਼ ਏਦਾਂ ਡੁੱਲ ਜੇ ਸਾਰੀ ਉਹਦੇ ਵਿੱਚ ਰੱਖਣੀ ਹੈ ਜਿੱਥੋਂ ਡੁੱਲੀ। ਉਹ ਦੇਖੋ ਸਾਰੇ ਡੁੱਲ ਗਏ ਸੀ, ਸਾਰੇ ਚੱਕ ਕੇ ਰੱਖੇ। ਹਾਏ ਆਪਦੇ ਜਿਹਨੇ ਵਿਚਾਰਾ ਇੱਥੇ ਰੱਖੀ ਸੀ, ਇੱਥੋਂ ਥੱਲੇ ਡਿੱਗ ਕੇ ਸਾਰੇ ਡੁੱਲ ਗਏ। ਹੁਣ ਉਹ ਰੱਖਣ ਲੱਗਾ ਸੀ, ਹੁਣ ਡੁੱਲ ਗਏ। ਹੁਣ ਵਿਚਾਰਾ ਬੇਸ਼ਰਮ ਜਿਹਾ ਹੋ ਗਿਆ ਵੀ ਹਾਏ ਮੇਰੀ ਲੱਸੀ ਹੋ ਗਈ। ਹੁਣ ਢੱਕਣ ਹੀ ਲਾ ਰਿਹਾ ਵੀ ਇਹਨੂੰ ਬੰਦ ਕਰ ਦੇ। ਨਹੀਂ ਰਤਨ ਪੁੱਤ, ਇਹਦੇ 'ਚ ਰੱਖ ਦੋ ਆਹ ਆਹ ਸਾਰੇ ਇਹਦੇ 'ਚ ਰੱਖੋ, ਆਹ ਇਹਦੇ 'ਚ ਰੱਖੋ, ਆਹ ਸਾਰੇ ਇਹਦੇ 'ਚ ਰੱਖੋ। ਯਾ ਗੁੱਡ ਜੌਬ, ਏਦਾਂ ਸਿਆਣਾ। ਹੁਣ ਇਹ ਸਾਰੇ ਚੱਕ ਚੱਕ ਕੇ 'ਚ ਰੱਖੋ। ਰਤਨ ਗੁੱਡ ਬॉय ਬਣੂਗਾ, ਗੁੱਡ। ਕਿਵੇਂ ਬੋਲਦਾ ਹੁੰਦਾ ਫਿਰ ਰਤਨ? ਐਂ ਸੌਰੀ ਬੋਲਦਾ ਹੁੰਦਾ ਰਤਨ। ਤੇ ਮੰਮਾ ਨੂੰ ਫਲਾਈਂਗ ਫਲਾਈਂਗ ਕਿਸ ਕਿਵੇਂ ਕਰਦਾ ਹੁੰਦਾ? ਗੁੱਸੇ ਹੋ ਗਿਆ ਓਏ। ਐਂ ਵੀ ਹਾਂ, ਇੰਨਾ ਵੀ ਗੁੱਡ ਨਹੀਂ ਬਣਦਾ, ਟਾਈਮ ਲੱਗੂਗਾ। ਅੱਜ ਕੱਲ੍ਹ ਇਹ ਲਿਟਣਾ ਵੀ ਸਿੱਖ ਰਿਹਾ, ਲਿਟਣਾ ਕੀ ਸਵਾਦ ਲੈ ਰਿਹਾ ਧੁੱਪੇ ਪੈ ਕੇ। ਅੱਗੇ ਵੀ ਪਿਆ ਰਿਹਾ ਕਿੰਨਾ ਚਿਰ। ਹਾਂ ਉਹ ਉੱਪਰ ਬਾਬਾ, ਉਹ ਵੇ ਜੀ ਬਾਬਾ ਉੱਪਰ। ਕਿੱਥੇ ਬਾਬਾ? ਉੱਪਰ ਬਾਬਾ। ਆਹ ਲੈ ਮੱਥਾ ਵੀ ਟੇਕ। ਓ ਮਾਈ ਗॉड, ਆਏ ਹਾਏ ਮੱਥਾ ਵੀ ਟੇਕ ਦਿੰਦਾ ਰਤਨ ਲਈ ਬਾਬਾ ਹਰ ਕਿਤੇ ਆ, ਜਦੋਂ ਜੀ ਕਰਦੇ ਮੱਥਾ ਟੇਕ ਦਿੰਦਾ। ਹੁਣ ਇਹਨੂੰ ਜਹਾਜ਼ ਦੀ ਆਵਾਜ਼ ਸੁਣ ਰਹੀ ਹੈ। ਹਾਂਜੀ ਇਨੋਸੈਂਟ ਬੁਆਏ ਆ ਵਿਚਾਰਾ, ਬਾਹਲਾ ਸਾਊ ਆ। ਭੋਲੂ ਕਾਕਾ ਸਾਡਾ, ਭੋਲੂ ਕਾਕਾ ਬਾਬਾ। ਆਏ ਹਾਏ ਬਾਬਾ, ਬਾਬਾ ਜੀ, ਬਾਬਾ ਜੀ। ਰਤਨ ਨੂੰ ਮੰਮਾ, ਮੰਮਾ ਨੂੰ ਫਲਾਈਂਗ ਕਿਵੇਂ ਕਿਸ ਕਿਵੇਂ ਕਰ ਦਿੰਦਾ ਰਤਨ? ਇੱਧਰ ਅੰਮਾ ਦਾ, ਬਾਬੇ ਨੂੰ ਨਹੀਂ ਫਲਾਈਂਗ ਕਿਸ ਕਰਨੀ, ਇੱਧਰ ਲਓ। ਹੂ ਕੀ ਉੱਪਰ ਰਤਨ, ਇੱਧਰ ਸੋਹਣਿਆ ਰਤਨ। ਹਾਂ ਇਹ ਚ ਰੱਖ ਦੋ ਪੁੱਤ, ਇਹ ਚ ਰੱਖ ਦੋ, ਸਾਰੇ ਇਹ ਚ ਰੱਖ ਦੋ, ਇਹ ਚ ਰੱਖ ਦੋ। ਨਹੀਂ ਹੁਣ ਖਲਾਰੇ ਪਾਉਣ ਨਜ਼ਰ ਲੱਗ ਗਈ ਰਤਨ ਨੂੰ ਮੰਮਾ ਦੀ। ਬਾਹਲਾ ਸਿਆਣਾ ਸਿਆਣਾ ਕਹਿੰਦੀ ਸੀ, ਹੁਣ ਖਲਾਰੇ ਪਾਉਣ ਲੱਗ ਗਿਆ। ਰਤਨ ਦੀ ਮਾਮੀ ਨੂੰ ਗੋਡੇ ਗੋਡੇ ਚਾਅ, ਰਤਨ ਦੀ ਮਾਮੀ ਨੂੰ। ਰਤਨ ਇੱਕ ਬੋਲੀ ਆਉਂਦੀ ਆ। ਹਾਂਜੀ ਧੁੱਪੇ ਬੈਠੇ ਸੀ, ਮੈਂ ਕਿਹਾ ਚਲੋ ਨਾਲ ਨਾਲ ਕੁਛ ਕਰ ਲਈਏ। ਉਹ ਛੋਟੀ ਛੋਟੀ ਵਿੱਚ ਪਾਲਕ ਲੱਗੀ ਹੋਈ ਆ, ਮੇਰਾ ਇਰਾਦਾ ਉਹ ਥੋੜਾ ਜਿਹਾ ਕੱਟ ਲਾਂ ਸੀਜ਼ਰ ਨਾਲ, ਰਤਨ ਦਾ ਇੱਕ ਵਧੀਆ ਪਰਾਂਠਾ ਬਣ ਜੂ। ਮੈਂ ਕੱਟ ਰਹੀ। ਇਹ ਕਿਆਰੀ ਜਿਹੜੇ ਸਾਡੇ ਇੱਥੇ ਬੇਸਮੈਂਟ 'ਚ ਪਹਿਲਾਂ ਰਹਿੰਦੇ ਸੀ, ਉਹਨਾਂ ਨੇ ਪਾਲ ਸਬਜ਼ੀ ਲਗਾਈਆਂ ਸੀ, ਸਾਗ ਜਿਵੇਂ ਮੇਥੇ ਪਾਲਕ ਸੀ। ਫਿਰ ਉਹ ਚਲੇ ਗਏ ਤਾਂ ਓਨਰ ਨੇ ਸਾਨੂੰ ਕਿਹਾ ਹੋਇਆ ਵੀ ਤੁਸੀਂ ਇਹ ਯੂਜ਼ ਕਰ ਸਕਦੇ ਹੋ, ਸਾਗ ਪਾਲਕ ਜੋ ਵੀ ਆ, ਪਰ ਇਹ ਹੈ ਨਹੀਂ ਨਾ ਕੁਛ। ਤੇ ਉਹ ਕਹਿੰਦੇ ਤੁਸੀਂ ਲਗਾ ਵੀ ਸਕਦੇ ਹੋ। ਤਾਂ ਇਸ ਸਮਰ ਚ ਪਲੈਨਿੰਗ ਹੈ ਮੇਰੀ ਵੀ ਇੱਥੇ ਅਸੀਂ ਲਗਾਈਏ ਆਪਦੀ ਪਾਲਕ, ਜੋ ਵੀ ਹੁੰਦਾ ਧਨੀਆ, ਮੇਥੀ, ਦੇਖਦੇ ਆ। ਪਰ ਆਹ ਵਿੱਚੋਂ ਦੇਖੋ, ਬੜੇ ਸੋਹਣੇ ਸੋਹਣੇ ਪੱਤੇ ਮੈਂ ਦੇਖਿਆ ਸਾਫ਼-ਸਾਫ਼ ਹੈਗੇ ਆ ਵਿੱਚ। ਆਹ ਆ ਵੀ ਆਹ ਇਹਨਾਂ ਨੂੰ ਤਾਂ ਜਿਵੇਂ ਬਿਮਾਰੀ ਜਿਹੀ ਪਈ ਹੋਈ ਨਾ, ਇਹ ਤਾਂ ਨਹੀਂ ਕੱਟਣੇ ਹੈਗੇ। ਵਿੱਚੋਂ ਵਿੱਚੋਂ ਕਲੀਨ ਜੇ ਮੈਂ ਕਿਹਾ ਪੱਤੇ ਪੰਦਰਾਂ ਵੀਹ ਵੀ ਨਿਕਲੇ ਤਾਂ ਰਤਨ ਦਾ ਵਧੀਆ ਸੋਹਣਾ ਪਰਾਂਠਾ ਬਣ ਜਾਣਾ। ਚਲੋ ਤੁਸੀਂ ਕੀ ਨੇ ਨੋ ਕੀ ਨੇ ਨੋ ਤੁਸੀਂ ਕੀ ਨੇ ਨੋ ਕੀ ਲਾਉਂਗੇ? Okay, he is hungry, he is hungry, he wants something. ਲੈ ਲੈ ਲੈ, ਦਿੰਨੀ ਆ ਦਿੰਨੀ ਆ ਪਿਓ, ਦਿੰਨੀ ਆ, ਵੇਟ। ਰਤਨ ਖਾ ਰਿਹਾ ਮਟਰ। ਇੰਨੀ ਕੁ ਤਾਂ ਸਾਡੀ ਬਣ ਗਈ, ਇੰਨੀ ਕੁ ਹੋਰ ਬਣ ਸਕਦੀ ਹੈ। ਮੈਨੂੰ ਹੁਣ ਜਾਣਾ ਪੈਣਾ ਅੱਗੇ ਨੂੰ ਤੇ ਥੋੜਾ ਗਿੱਲਾ ਦੇਖਦੀ ਹਾਂ, ਹੌਲੀ ਕਦੇ ਨਹੀਂ ਜਾ ਕੇ ਕੱਟਦੀ ਰਤਨ। ਆ ਵੀ ਕਾਲਜ ਲੈ ਆਈ ਸੀ ਮੈਂ ਨਾਲ ਹੀ ਪਾ ਕੇ। ਓਏ ਮੇਰੇ ਪੁੱਤ ਨੂੰ ਭੁੱਖ ਲੱਗੀ। ਹਾਂ, ਹੈਗੇ ਆ, ਮੁੱਕੇ ਨਹੀਂ ਹੈਗੇ, ਹੈਗੇ ਆ। ਹਾਂਜੀ, ਈ, ਈ, ਈ। ਸਾਰੀ ਪਾਲਕ ਮੈਂ ਦਿੱਤੀ ਰਤਨ ਤੂੰ, ਸਾਰੀ ਪਾਲਕ ਮੈਂ ਦਿੱਤੀ। ਕੁੱਤਿਆ, ਖੜ ਜਾ, ਖੜ ਜਾ। ਲਓ ਜੀ, ਕਰਦੇ ਕਰਾਉਂਦੇ ਸਾਡੇ ਕੋਲੇ ਹੋ ਗਈ ਪੂਰੀ ਬਾਸਕਟ ਫੁੱਲ ਪਾਲਕ ਦੀ। ਇਹਦੇ ਚ ਮੇਰੇ ਤੇ ਰਤਨ ਦੇ ਦੋਨਾਂ ਦੇ ਪਰਾਂਠੇ ਬਣ ਜਾਣਗੇ। ਯਾ ਯਾ ਯਾ। ਹੁਣ ਅਸੀਂ ਯਮੀ ਯਮੀ ਪਰੌਂਠੇ ਖਾਣੇ ਲੰਚ 'ਚ। ਚਲੋ ਆ ਚਲੀਏ ਰਤਨ, ਸਾਢੇ ਬਾਰਾਂ ਹੋ ਗਏ ਪੁੱਤ। ਇਹ ਕੀ ਹੋ ਗਿਆ? ਓਹੋ, ਖੜਾ ਹੋ, ਖੜਾ ਹੋ, ਖੜਾ ਹੁਣ। ਜਾਣ ਜਾਣ ਪੰਗੇ ਲੈਂਦਾ ਇੰਨਾ ਨਹੀਂ ਤੇਜ਼ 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 ਭਜਾਈਦਾ ਹੁੰਦਾ ਪੁੱਤ। ਜਾਣਾ ਨਹੀਂ ਹੁਣ ਅੰਦਰ? ਚਲੋ ਯਾਰ ਚੱਲੀਏ। ਸਾਰਾ ਦਿਨ ਸਾਡਾ ਇਦਾਂ ਹੀ ਲੰਘ ਜਾਂਦਾ। ਧੁੱਪੇ ਆ ਗਏ ਬਸ ਆਰਾਮ ਨਾਲ, ਫਿਰ ਕਰਦੇ ਕਰਾਉਂਦੇ ਰੋਟੀ ਪਾਣੀ ਖਾਂਦੇ ਖੁੰਦੇ ਤਿੰਨ ਸਾਢੇ ਤਿੰਨ ਹੋ ਜਾਂਦੇ। ਚਲੋ ਜੀ, ਦਿਨ ਗਿਆ। ਦੋ ਦੋ ਗੱਡੀਆਂ ਚੱਲਦੀਆਂ ਰਤਨ ਦੀਆਂ ਦੋ। ਉਧਰ ਨਹੀਂ ਜਾਣ ਦਾ ਸੋਚਣਾ। ਮੈਂ ਅੰਦਰ ਆ ਗਈ, ਹੁਣ ਆਵਾਜ਼ਾਂ ਮਾਰੀ ਜਾਂਦਾ ਬਾਹਰ, ਮੰਮਾ ਜੀ। ਇੱਥੇ ਚੜ ਗਿਆ ਸੀ, ਉਤਰਿਆ ਨਹੀਂ ਜਾਂਦਾ। ਅੱਛਾ, ਤਾਂ ਹੀ ਆਵਾਜ਼ਾਂ ਮਾਰਦਾ ਸੀ। ਅੱਛਾ, ਉਤਰਨਾ ਸੀ। ਹਾਏ ਹਾਏ, ਉਤਰਿਆ ਨਹੀਂ ਜਾਂਦਾ ਸੀ। ਓਏ ਇਹ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਅੱਛਾ, ਕਿਵੇਂ? ਬਾਏ ਬਾਏ। ਇਹ ਚੰਗਾ ਕੰਮ ਆ, ਸੱਦ ਕੇ ਮੈਨੂੰ ਥੱਲੇ ਉਤਰ ਕੇ ਤੇ ਮੈਂ ਚੱਲਿਆ ਕੇ ਬਾਏ ਬਾਏ। ਆ ਜਾ ਪੁੱਤ ਘਰੇ। ਚਲੋ, ਗੱਡੀ ਥੱਲੇ ਸਿੱਟਤੀ। ਬਾਹਰ ਨਹੀਂ ਜਾਣਾ ਰਤਨ, ਬਹੁਤ ਧੁੱਪੇ ਖੇਡ ਲਏ ਪੁੱਤ, ਆ ਜਾਓ ਘਰੇ ਚੱਲੀਏ।
ਕੀ ਕਰਨ ਬੱਚੇ ਵੀ ਇੱਥੇ ਵਿਚਾਰੇ ਇਕੱਲੇ ਇਕੱਲੇ ਖੇਡਣ। ਇਹਨੂੰ ਵੀ ਐਂ ਹੁੰਦਾ ਵੀ ਮੈਂ ਸਾਰਾ ਦਿਨ ਬਾਹਰ ਰਹਾਂ। ਆ ਜਾ, ਆ ਜਾ। ਜਿੱਦਾਂ ਹੁੰਦਾ ਗ੍ਰੇ ਵਾਈਟ ਜਿਵੇਂ ਹੁੰਦਾ, ਇਦਾਂ ਦਾ ਘਰ ਆ, ਬਹੁਤ ਸੋਹਣਾ। ਜਿਵੇਂ ਮਾਰਬਲ ਨਹੀਂ ਲੱਗਿਆ ਹੁੰਦਾ ਬਾਹਰ, ਇਦਾਂ ਬਹੁਤ ਪਿਆਰਾ ਘਰ ਆ ਇਹ। ਉਧਰ ਵੀ ਇੱਕ ਘਰ ਬਹੁਤ ਸੋਹਣਾ ਹੈਗਾ। ਇੱਧਰਲੇ ਥੋੜੇ ਜਿਹੇ ਵਿਚਾਰੇ ਪੁਰਾਣੇ ਆ, ਇਹ ਬਹੁਤ ਸੋਹਣਾ ਹੈਗਾ। ਐਂਡ ਜੀ ਚ ਅਸੀਂ ਰਹਿੰਦੇ ਆ, ਇਹਦੀ ਛੱਤ ਪਲੇਨ ਆ, ਇਹ ਵੀ ਨਵਾਂ ਹੀ ਬਣਿਆ। ਸੋਹਣਾ ਘਰ ਹੈ ਵੀ ਬਹੁਤ ਵੱਡਾ। ਯੈਸ, ਬਦਮਾਸ਼ ਰਤਨ ਸਿੰਘ ਗਲੀ ਚ ਆ ਚੁੱਕਿਆ ਕਿ ਨਹੀਂ ਟਿਕਦਾ। ਉਹ ਕਾਟੋ ਦੇਖ ਕੇ ਦੇਖਦਾ ਉਹਦੇ ਲਈ। ਆ ਜਾ, ਆ ਜਾ, ਫੜ ਕੇ ਲੈ ਅੱਗੇ ਚੱਲ। ਆਏ ਆਏ ਗੇੜੇ ਕਢਾਉਂਦਾ। ਮੈਨੂੰ ਵੀ ਚੱਲ ਆਏ ਹੁੰਦਾ ਵੀ ਕੀ ਕਰਨਾ ਸਾਰਾ ਦਿਨ, ਇਹ ਖੁਸ਼ ਰਹੇ। ਰਤਨ ਸਿੰਘ ਖੁਸ਼ ਰਹਿਣਾ ਜ਼ਰੂਰੀ ਰਤਨ ਦਾ। ਲਓ, ਸਟਰੀਟ ਵੀ ਕ੍ਰਾਸ ਕਰ ਲਈ। ਹੁਣ ਇੱਧਰ ਨੂੰ ਅਸੀਂ ਜਾਂਦੇ ਹੁੰਦੇ ਆ ਬਾਹਰ, ਜਦੋਂ ਜਾਂਦੇ ਆ ਬੱਸ ਲੈਣੇ, ਬੱਸ ਹੁਣ ਇੱਧਰ ਨੂੰ ਚੱਲੇ, ਇੱਧਰ ਨੂੰ ਚੱਲੇ, ਪੂਰਾ ਖੁਸ਼। ਆਜੋ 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 ਆਜੋ, ਭਜਾ ਭਜਾ, ਮੇਰਾ ਤੈਨੂੰ ਐਂ ਥਕਾ ਦੇਣਾ, ਫੇਰ ਕਿਤੇ ਰਤਨ ਟਿਕਦਾ, ਰੈਸਟ ਕਰਦਾ। ਹਾਂਜੀ, ਪਾਲਕ ਨੂੰ ਧੋ ਸਵਾਰ ਕੇ, ਚੌਪ ਕਰਕੇ, ਪਰੌਂਠਿਆਂ 'ਚ ਪਾ ਕੇ ਪਰੌਂਠੇ ਹੋ ਗਏ ਰੈਡੀ। ਹੁਣ ਅਸੀਂ ਕਰਦੇ ਹਾਂ ਲੰਚ। ਰਤਨ ਵੇਟ ਕਰ ਰਿਹਾ, ਰਤਨ ਨੂੰ ਵੀ ਲੱਗੀ ਆ ਭੁੱਖ। ਆਲੂ ਚਣੇ ਯੰਮੀ ਯੰਮੀ, ਨਾਲ ਮੈਂ ਇੱਕ ਆਮਲੇਟ ਬਣਾਇਆ ਪਾਲਕ ਪਾ ਕੇ, ਕਾਫੀ ਮੋਟਾ ਸਾਰਾ, ਨਾਲ ਪਰਾਠਾ ਤੇ ਹਰੀ ਮਿਰਚ ਦਾ ਅਚਾਰ। ਰਤਨ ਕੱਲਾ ਪਰਾਠਾ ਖਾਊਗਾ, ਆਮਲੇਟ ਰਤਨ ਖਾਂਦਾ ਨਹੀਂ, ਆਂਡੇ ਇਹਨੂੰ ਪਸੰਦ ਨਹੀਂ। ਰਤਨ ਰਤਨ don't like. ਹੌਲੀ ਹੌਲੀ ਖਾ ਲਓ, ਹੌਲੀ ਹੌਲੀ ਖਾ ਲਓ। ਹਾਂ, ਕਿਹੜਾ ਸਟਾਈਲ ਖਾਣ ਦਾ? ਇਹ ਖਾਣੇ ਆ, ਲੈ ਲਿਆਓ। ਦੇਖ, ਰਤਨ ਦੇ ਹਾਲ ਦੇਖ ਲਓ। ਮੈਂ ਬੈੱਡ ਸ਼ੀਟ ਚੇਂਜ ਕਰਨੀ ਸੀ, ਕੰਬਲ ਤੇ ਮਾਰਿਆ। ਹੁਣ ਮੇਰੇ ਮੈਂ ਖੇਡਣ ਲੱਗ ਗਈ ਇਹਦੇ ਨਾਲ, ਕੰਬਲ ਨਾਲ। ਇਹਦੇ ਉੱਤੇ ਸੁੱਟਦੀ ਸੀ, ਡਿੱਗਦਾ ਸੀ। ਹੁਣ ਖਹਿੜੇ ਪਿਆ ਪਿਆ ਵੀ ਮੇਰੇ ਤੇ ਸਿੱਟ ਤੇ ਮੈਂ ਉਵੇਂ ਖੇਡਣਾ। ਚੰਗਾ, ਬਾਏ ਬਾਏ, ਮੈਂ ਚੱਲੀ ਆ। ਰੋਂਦਾ ਇੰਨਾ ਨਹੀਂ ਯਾਰ। ਜੀਓ ਸਿੱਟਦੀ, ਖੁਸ਼ ਹੋਊਗਾ।
ਹੁਣ ਮੈਂ ਐਂ ਕਰੀ ਚੱਲ ਕਿ ਮੈਂ ਡਿੱਗੂੰਗਾ, ਫਿਰ ਤੂੰ ਮੈਨੂੰ ਸਿੱਟ ਕੰਬਲ ਮੇਰੇ ਤੇ। ਵਿਹਲੀ ਆ ਮੈਂ ਤੇਰੇ ਨਾਲ ਘੰਟਾ ਘੰਟਾ ਖੇਡਣ ਨੂੰ। ਚੱਲ ਇੱਧਰ ਆ ਜਾ, ਨਹਾਈਏ ਕਰੀਏ, ਨਹਾਈਏ ਕਰੀਏ। ਚਲੋ ਅੱਜ ਇਹ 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 ਤੇ ਆ ਵਾਲਾਂ ਦਾ ਕੀ ਹਾਲ ਕੀਤਾ? ਸਾਹ ਚੜਿਆ ਪਿਆ ਕੰਬਲ ਨਾਲ। ਪਿੱਛੇ ਨਾ ਡਿੱਗ ਪਈ ਯਾਰ, ਅੱਗੇ ਆ ਜਾ। ਉਹਨੂੰ ਪਤਾ ਹੀ ਨਹੀਂ ਮੈਂ ਵਾਸ਼ਰੂਮ 'ਚ, ਉਹ ਮੈਨੂੰ ਲੱਭਦਾ ਜਾਂਦਾ। ਮੈਂ ਕੰਬਲ ਥੱਲੇ ਲੁਕੋ ਕੇ ਆਪ ਇੱਧਰ ਆ ਗਈ ਵਾਸ਼ਰੂਮ। ਤੂੰ ਮੈਨੂੰ ਲੱਭਦੀ ਸੀ, ਕੱਜ ਕੱਜ ਕੱਜ, ਕਿੱਥੇ ਲੁਕੇਂਗੀ, ਕਿੱਥੇ ਲੁਕੇਂਗੀ? ਤੂੰ ਲੱਭਦਾ ਸੀ ਮੰਮਾ ਨੂੰ। ਵਾਲਾਂ ਦਾ ਕੀ ਹਾਲ ਬਣਾਇਆ? ਚੱਲ। ਹਾਂਜੀ, ਮੈਂ ਨਹਾ ਲਈ, ਲੰਚ ਲੁੰਚ ਕਰਕੇ, ਸਫਾਈਆਂ ਕਰਕੇ, ਭਾਂਡੇ ਕਲੀਨ ਕਰਕੇ, ਵਿਹਲੇ ਹੋ ਕੇ ਰਤਨ ਦੀ ਮਾਲਿਸ਼ ਹੋਣੀ ਅੱਜ, ਕਿਉਂਕਿ ਰਤਨ ਦੋ ਤਿੰਨ ਦਿਨ ਹੋ ਗਏ ਦੋ ਦੋ ਵਾਰੀ ਨਹਾ ਰਿਹਾ ਤੇ ਦੋ ਦੋ ਵਾਰੀ ਨਹਾਉਣ ਦੇ ਚੱਕਰ 'ਚ ਇਹਦੀ ਸਕਿਨ ਹੋਈ ਪਈ ਡਰਾਈ ਹੋ ਗਈ ਸਰੋਂ ਦੇ ਤੇਲ ਨਾਲ। ਫਿਰ ਰਤਨ ਆਊਗਾ ਨਹਾ ਕੇ। ਰਤਨ ਹੋ ਗਿਆ ਜੀ ਮਾਲਿਸ਼ ਲਈ ਰੈਡੀ। ਹਾਂਜੀ, ਮੈਂ ਕਰ ਰਹੀ ਹਾਂ ਹੁਣ ਵਲੌਗ ਐਡਿਟ। ਰਤਨ ਮਾਲਿਸ਼ ਕਰਾ ਕੇ ਗਿਆ ਸੌਂ, ਨਹਾਤਾ ਨਹੀਂ ਉਹ, ਮੈਂ ਹੁਣ ਉੱਠੂਗਾ ਫੇਰ ਹੀ ਨਵਾਉਂਗੀ। ਰਿਲੈਕਸ ਹੋ ਗਿਆ ਸੀ, ਫਿਰ ਦੁੱਧ ਪੀ ਕੇ ਸੌਂ ਗਿਆ। ਮੈਂ ਨਾਲ ਧਰੀ ਹੋਈ ਹੈ ਚਾਹ, ਨਾਲ ਮੈਂ ਦੇਖ ਰਹੀ ਹਾਂ ਮੂਵੀ ਮਰਾਈ, ਨਾਲ ਮੈਂ ਕਰ ਰਹੀ ਹਾਂ ਵਲੌਗ ਤੇ ਕੰਮ। ਅੱਜ ਬਹੁਤ ਤੰਗ ਕਰ ਰਿਹਾ ਜੀ, ਪਤਾ ਨਹੀਂ ਕੀ ਹੋਇਆ, ਖਾ ਹੀ ਨਹੀਂ ਰਿਹਾ ਕੁਛ ਵੀ। ਰਾਈਸ ਬਣਾਏ ਉਹ ਵੀ ਨਹੀਂ ਖਾਦੇ, ਦੁੱਧ ਗਰਮ ਕੀਤਾ ਉਹ ਵੀ ਨਹੀਂ, ਕੁਛ ਨਹੀਂ ਖਾ ਰਿਹਾ। ਦੁਪਹਿਰੇ ਚੱਜ ਨਾਲ ਪਰੌਂਠਾ ਵੀ ਨਹੀਂ ਖਾਧਾ ਪਾਲਕ ਵਾਲਾ, ਪਤਾ ਨਹੀਂ ਕੀ ਗੱਲ। ਹੁਣ ਮੈਂ ਫਾਈਨਲੀ ਸਾਢੇ ਦਸ ਹੋ ਗਏ, ਮੈਨੂੰ ਕੋਈ ਆਪਸ਼ਨ ਨਹੀਂ ਮਿਲ ਰਹੀ ਸੀ, ਫਿਰ ਮੈਂ ਫਾਈਨਲੀ ਇਹਨੂੰ ਹੁਣ ਇੱਕ ਚਿਕਨ ਸਟ੍ਰਿਪਸ ਬਣਾ ਕੇ ਦਿੱਤਾ ਵੀ ਚਲੋ ਕੁਛ ਖਾਊਗਾ ਤਾਂ ਸੌਂ ਜਾਊਗਾ। ਹੁਣ ਭੁੱਖ ਲੱਗੀ ਆ, ਕਦੇ ਆਹ ਗਿਰੀਆਂ ਕੱਢ ਲਿਆਉਂਦਾ, ਕਦੇ ਮੂੰਗਫਲੀ ਕੱਢ ਲਿਆਉਂਦਾ ਕਿਚਨ ਚੋਂ, ਵੀ ਇਹ ਦੇ ਦੇ। ਮੈਂ ਕਹਿੰਦਾ ਉਹਨਾਂ ਢਿੱਡ ਭਰਨਾ। ਹੁਣ ਦੇਖੋ ਰਤਨ ਖੁਸ਼, ਹੁਣ ਨੱਚਦਾ ਹੀ ਫਿਰਦਾ ਕਿਵੇਂ।